ਤੋਂ ਛੋਟੀ ਸਾਡੀ ਪਰਫਾਰਮੈਂਸ ਹੁੰਦੀ ਆ। ਆਹ ਮਾਰੇ ਮਾਰੇ ਤਾੜੀਆਂ। ਆਹ ਦੇਖੋ ਬਈ, ਇਹ ਮੈਡਮ ਜਦੋਂ ਵੀ ਆਉਂਦੇ ਆ, ਕੁਝ ਵੱਖਰਾ ਹੀ ਲੈ ਕੇ ਆਉਂਦੇ ਆ ਔਰ ਵੱਡੀ ਵੱਡੀ ਟਰੋਫੀਆਂ ਝੋਲੀ ਪਾ ਕੇ ਲੈ ਜਾਂਦੇ ਨੇ। ਔਰ ਇਹਨਾਂ ਦੇ ਕੋਚ ਸਾਹਿਬ ਵਾਸਤੇ ਕੋਈ ਤਾੜੀ ਮਾਰ ਦਿਓ, ਜਿਹੜੇ ਇੰਨੇ ਨਿੱਕੇ ਨਿੱਕੇ ਬੱਚਿਆਂ ਨੂੰ ਇੰਨੇ ਸੋਹਣੇ ਪਲਾਟ, ਇੰਨਾ ਸੋਹਣਾ ਸ਼ਿੰਗਾਰ। ਕਹਿੰਦਾ ਵਗਦੀ ਰਾਵੀ ਦੇ ਵਿੱਚ ਖੋਪੇ ਦੀਆਂ ਫਾੜੀਆਂ, ਉਹ ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਬਾਣੀਆਂ। ਤਾੜੀ ਮਾਰ ਦੇ ਬਈ ਖੁੱਲ ਕੇ ਜਰਾ।
ਤੇ ਇਸ ਦੇ ਨਾਲ ਹੀ ਟੀਮ ਨੰਬਰ ਪੱਚੀ ਦੀ ਪਰਫਾਰਮੈਂਸ ਸ਼ੁਰੂ ਹੋਣ ਜਾ ਰਹੀ ਹੈ। ਜੱਜ ਸਾਹਿਬ ਪਲੀਜ਼ ਨੋਟ ਕਰ ਲੈਣ, ਟੀਮ ਨੰਬਰ ਪੱਚੀ।
ਹਾਂਜੀ, ਜਿਨ੍ਹਾਂ ਨੂੰ ਬੈਚ ਨੰਬਰ ਮਿਲ ਗਿਆ ਨਾ, ਪਲੀਜ਼ ਉਹ ਇੱਕ ਵਾਰੀ ਬੈਕ ਸਟੇਜ ਆ ਜਾਣ, ਕਿਉਂਕਿ ਜੇ ਪਤਾ ਨਹੀਂ ਲੱਗਦਾ ਜਿਹਨਾਂ ਬੱਚਿਆਂ ਦੀ ਪੰਜ ਸਾਲ ਤੋਂ ਦਸ ਸਾਲ ਦੀ ਪਰਫਾਰਮੈਂਸ ਚੱਲ ਰਹੀ ਹੈ ਪ੍ਰੈਜ਼ੈਂਟ। ਜਿਨ੍ਹਾਂ ਨੂੰ ਬੱਚਿਆਂ ਨੂੰ ਟੋਕਨ ਨੰਬਰ ਮਿਲ ਚੁੱਕਾ, ਪਲੀਜ਼ ਇੱਕ ਵਾਰੀ ਪਿੱਛੇ ਆ ਜਾਓ। Sorry, is a batch number. The next performance is batch number twenty-five on the stage. Just someone ready? Sandhu Sahib ready?
ਪੋਲ ਆਂਦਾ ਵਿੱਚ।
Ready, sir? Track ready? Everyone ready? Put your hands up, make some noise. ਖੁੱਲ ਕੇ ਜ਼ਰਾ। ਯਾ ਹਾਂਜੀ, please play the track. ਕਰੋ ਜੀ ਪਲੇ।
ਘੜੋਲੀ ਦੀ ਰਸਮ ਇੱਕ ਅਜਿਹੀ ਰਸਮ ਹੈ ਜੋ ਵਿਆਹ ਵਾਲੇ ਦਿਨ ਕੀਤੀ ਜਾਂਦੀ ਹੈ।
ਨਾ ਨਾ।
ਕੁੜੀਓ, ਘੜੋਲੀ ਤਾਂ ਤੁਸੀਂ ਭਰ ਲਿਆਈਆਂ ਜੇ, ਭੋਰਾ ਕਿਤੇ ਦਾ ਸ਼ਗਨ ਹੀ ਕਰ ਲਓ।
ਤਾੜੀਆਂ ਖੁੱਲ ਕੇ। ਖਿੱਚ ਕੇ। ਤਾੜੀਆਂ ਖੁੱਲ ਕੇ ਜ਼ਰਾ।
ਸਾਰਿਆਂ ਨਾਲੋਂ ਘੈਂਟ ਪਰਫਾਰਮੈਂਸ ਆ ਇਹਦੀ, ਸਾਰਿਆਂ ਨਾਲੋਂ।
ਬੜਾ ਵਧੀਆ ਜੀ ਲੱਗਿਆ
ਹਾਂ, ਤਾਂ ਜੇ ਘਰੇ ਹੀ ਪਿਆ ਸੀ ਘਰ ਦਾ ਯਾਰ, ਮਾੜਾ ਕੇ ਲੈ
ਸਾਲਾ ਸਿੱਧਾ ਪਿਆ ਬੜਾ।
ਮੈਂ ਉਧਰ ਦਾ ਕੰਮ ਭਰਿਆ ਪਿਆ।
ਉਹ ਖਾਦਾ ਹੋਇਆ ਮਾਰੀ ਚੱਲੇ ਤਾੜੀਆਂ।